ਆਮ ਆਦਮੀ ਪਾਰਟੀ ਨੇ Delhi ਦੇ ਨਵੇਂ ਮੁੱਖ ਮੰਤਰੀ ਦੇ ਨਾਮ ਤੇ ਮੋਹਰ ਲਗਾ ਦਿੱਤੀ ਹੈ। ਸੋ ਆਤਿਸ਼ੀ ਨੇ ਜਿਹੜੇ ਉਹ ਨਵੇਂ ਮੁੱਖ ਮੰਤਰੀ ਹੋਣਗੇ Delhi ਦੇ। ਫੀਮੇਲ ਹੈ ਜਿਹੜੇ ਉਹ ਮੁੱਖ ਮੰਤਰੀ ਬਣੇ ਨੇ। ਤੀਜਾ ਉਹਨਾਂ ਦਾ ਸਬੰਧ Punjab ਦੇ ਨਾਲ ਵੀ ਹੈ, ਉਹਨਾਂ ਦਾ ਬੈਕਗ੍ਰਾਉਂਡ Punjab ਤੋਂ ਹੈ।
ਪਰ ਜਦੋਂ ਆਤਿਸ਼ੀ ਮੁੱਖ ਮੰਤਰੀ ਬਣ ਰਹੇ ਆ ਤਾਂ ਉਹ ਸਥਿਤੀ 'ਚ ਬਣ ਰਹੇ ਆ ਜਦੋਂ ਆਪ ਨੂੰ ਮਜਬੂਰੀ ਬਸ ਜਿਹੜਾ ਹੈਗਾ Arvindkejriwal ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਕਰਨਾ ਪੈ ਰਿਹਾ ਜਾਂ ਪਾਸੇ ਆਪਣੇ ਆਪ ਹੋ ਰਿਹਾ। ਬੜੀ ਵੱਡੀ ਜ਼ਿੰਮੇਵਾਰੀ ਹੈ ਆਤਿਸ਼ੀ ਦੇ ਉੱਪਰ, ਇੱਕ ਚੁਣੌਤੀ ਦਾ ਉਹ ਹੈ ਕਿ ਜੋ ਪਿਛੋਕੜ ਦੇ ਵਿੱਚ Arvindkejriwal ਛੱਡ ਕੇ ਜਾ ਰਿਹਾ ਹੈ ਉਹਦੇ ਨਾਲ ਕਿਵੇਂ ਨਿਪਟਣਗੇ। ਪਰ Arvindkejriwal ਨੇ ਇੱਕ ਬਾਖੂਬੀ ਗੱਲ ਕਹੀ ਹੈ ਕਿ ਜੇ Delhi ਦੇ ਲੋਕ ਮੈਨੂੰ ਨਵੇਂ ਸਿਰੇ ਤੋਂ ਫਤਵਾ ਦੇਣਗੇ ਤਾਂ ਮੈਂ ਮੁੱਖ ਮੰਤਰੀ ਦੇ ਤੌਰ ਤੇ ਨਵੇਂ ਸਿਰੇ ਤੋਂ ਅਹੁਦਾ ਸੰਭਾਲਾਂਗਾ।
Punjab ਸਰਕਾਰ ਦੇ ਵੱਲੋਂ ਜੋ ਖੇਤੀ ਨੀਤੀ ਦਾ ਖਰੜਾ ਜਾਰੀ ਕੀਤਾ ਗਿਆ ਹੈ, ਇਸ ਬਾਬਤ ਕਿਸ ਤਰ੍ਹਾਂ ਦੀ ਜਾਣਕਾਰੀ ਹੈ ਜਿਹੜੀ ਉਹ ਸਾਹਮਣੇ ਆਈ ਹੈ? ਖੇਤੀ ਨੀਤੀ ਕਿਸ ਤਰ੍ਹਾਂ ਦੀ ਹੈ, ਕਿਸਾਨਾਂ ਨਾਲ ਇਸ ਸੰਬੰਧਿਤ ਕਿਸ ਤਰ੍ਹਾਂ ਦੀ ਗੱਲਬਾਤ ਚੱਲ ਰਹੀ ਹੈ?
ਉਹ ਵੱਡੀ ਗਿਣਤੀ 'ਚ ਲੋਕਾਂ ਕੋਲੋਂ ਉਹਨਾਂ ਦੇ ਰਾਏ ਲਈ ਗਈ ਹੈ ਕਿ ਨਵੀਂ ਖੇਤੀ ਨੀਤੀ ਕਿਹੋ ਜਿਹੀ ਹੋਣੀ ਚਾਹੀਦੀ ਹੈ। ਉਹ ਜਿਹੜਾ ਖਰੜਾ ਜਿਹੜਾ ਡਰਾਫਟ ਤਿਆਰ ਕੀਤਾ ਗਿਆ ਉਹ ਹਜ਼ਾਰਾਂ ਹਜ਼ਾਰਾਂ ਲੋਕਾਂ ਨਾਲ ਗੱਲਬਾਤ ਕਰਨ ਤੋਂ ਤਿਆਰ ਕੀਤਾ ਗਿਆ। ਇਹਦੇ ਨਾਲ ਖੇਤੀ ਨੀਤੀ ਦੀ ਆਪਾਂ ਗੱਲ ਕਰਦੇ ਹਾਂ, ਪਾਣੀ ਬਚਾਉਣ ਦੀ ਗੱਲ ਹੈ, ਇੱਕ ਵੱਡਾ ਨਾਅਰਾ ਸਰਕਾਰ ਵੱਲੋਂ ਦਿੱਤਾ ਗਿਆ, ਪਾਣੀ ਬਚਾਓ ਪੈਸੇ ਬਚਾਓ।
ਜੀ। ਸਰਕਾਰ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਹੋਵੇ ਚਾਹੇ ਕਾਂਗਰਸ ਪਾਰਟੀ ਹੋਵੇ, ਉਹਨਾਂ ਦੇ ਵੱਲੋਂ ਇੱਕ ਲਿਸਟਾਂ ਬਣਾ ਦਿੱਤੀਆਂ ਗਈਆਂ ਕਿ Punjab ਦੇ ਲੀਡਰ ਨੇ ਜਿਹੜੇ ਉਹ ਹਰਿਆਣੇ 'ਚ ਪਹੁੰਚ ਜਾਣ, ਉੱਥੇ ਜਾ ਕੇ ਡੇਰੇ ਲਾ ਲੈਣ ਜਦੋਂ ਤੱਕ ਨਹੀਂ ਇਲੈਕਸ਼ਨ ਹੈ ਜਿਹੜੇ ਉਹ ਹੁੰਦੇ। ਸੋ Punjab ਦੇ ਜੇਕਰ ਲੀਡਰ ਉੱਥੇ ਜਾਂਦੇ ਨੇ, ਕੀ ਸਾਡਾ ਪ੍ਰਭਾਵ ਉੱਥੇ ਇਸ ਚੀਜ਼ ਦਾ ਪੈ ਸਕਦਾ ਹੈ?
ਅਕਾਲੀ ਦਲ ਨੂੰ ਛੱਡ ਕੇ ਬਾਕੀ ਜਿਹੜੀਆਂ ਪਾਰਟੀਆਂ ਉਹਨਾਂ ਜ਼ਰੂਰ ਇੱਕ ਵੱਡਾ ਅੰਗਾਰਾ ਹੈ। ਅੰਗਾਰਾ ਇਸ ਲਈ ਹੈ ਕਿ ਕਿ ਕਦਰ Haryana ਉਹਨਾਂ ਦੇ ਗੁਆਂਢ 'ਚ, ਉੱਥੇ ਕਿਹੜੀ ਪਾਰਟੀ ਜਿੱਤ ਕੇ ਆਉਂਦੀ ਹੈ। Punjab ਦੀ ਅਕਾਲੀ ਦਲ ਦੀ ਲੀਡਰਸ਼ਿਪ ਉਹਦਾ ਲਗਾਤਾਰ ਵਿਰੋਧ ਕਰ ਰਿਹਾ, ਚਾਹੇ Haryana ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਾਮਲਾ ਹੋਵੇ, ਚਾਹੇ Haryana ਦੀ ਅਕਾਲੀ ਲੀਡਰਸ਼ਿਪ ਦਾ ਮਾਮਲਾ ਹੋਵੇ। ਉਹ ਕਹਿੰਦੇ ਕਿ ਸਾਨੂੰ ਦਬਾ ਕੇ ਰੱਖਿਆ Punjab ਦੀ ਅਕਾਲੀ ਲੀਡਰਸ਼ਿਪ ਨੇ।
ਸਤਿ ਸ਼੍ਰੀ ਅਕਾਲ ਜੀ, News ਬਿਹਾਈਂਡ News ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਸਭ ਤੋਂ ਵੱਡੀ ਖਬਰ ਤੇ। ਵੱਡੀ ਖਬਰ ਹੈ Delhi ਦੇ ਨਵੇਂ ਮੁੱਖ ਮੰਤਰੀ ਕੌਣ ਹੋਣਗੇ, ਸੋ ਇਸ ਤੇ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸੀਨੀਅਰ ਜਰਨਲਿਸਟ ਜਗਤਾਰ ਸਿੰਘ ਸਿੱਧੂ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਭਰਾ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਆਪਣੇ ਸਤਿਕਾਰਤ ਦਰਸ਼ਕਾਂ ਨੂੰ।
ਜੀ।
ਆਪਾਂ ਦਰਸ਼ਕਾਂ ਦੀ ਕਚਹਿਰੀ 'ਚ ਹਾਜ਼ਰ ਹਾਂ, ਜਿਸ ਅਹਿਮ ਮੁੱਦੇ ਦੀ ਗੱਲ ਕਰ ਰਹੇ ਹਾਂ। ਇੰਤਜ਼ਾਰ ਹੈ, ਲਓ ਸਵਾਲ।
ਜੀ ਸਿੱਧੂ ਸਾਹਿਬ, ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੇ Delhi ਦੇ ਨਵੇਂ ਮੁੱਖ ਮੰਤਰੀ ਦੇ ਨਾਮ ਤੇ ਮੋਹਰ ਲਗਾ ਦਿੱਤੀ ਹੈ। ਸੋ ਆਤਿਸ਼ੀ ਨੇ ਜਿਹੜੇ ਉਹ ਨਵੇਂ ਮੁੱਖ ਮੰਤਰੀ ਹੋਣਗੇ Delhi ਦੇ। ਦੇਖਿਆ ਜਾਵੇ ਤਾਂ ਪੜ੍ਹੇ ਲਿਖੇ ਬਹੁਤ ਨੇ, ਦੂਸਰਾ ਇੱਕ ਫੀਮੇਲ ਹੈ ਜਿਹੜੇ ਉਹ ਮੁੱਖ ਮੰਤਰੀ ਬਣੇ ਨੇ, ਤੀਜਾ ਉਹਨਾਂ ਦਾ ਸਬੰਧ Punjab ਦੇ ਨਾਲ ਵੀ ਹੈ, ਉਹਨਾਂ ਦਾ ਬੈਕਗ੍ਰਾਉਂਡ Punjab ਤੋਂ ਹੈ। ਸੋ ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ?
ਪ੍ਰਭ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜਿੱਦਾਂ ਆਪਾਂ ਪਹਿਲਾਂ ਵੀ ਇਹਨਾਂ ਮੁੱਦਿਆਂ ਦਾ ਜ਼ਿਕਰ ਕਰਦੇ ਰਹਿੰਦੇ ਹਾਂ ਕਿ ਕੌਮੀ ਪੱਧਰ ਦਾ ਵੱਡਾ ਪੋਲੀਟੀਕਲ ਇਸ਼ੂ ਹੈ। ਜਦੋਂ ਆਪਾਂ Delhi ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ Arvindkejriwal, ਉਹਨਾਂ ਦੀ ਜਗ੍ਹਾ ਤੇ ਆਤਿਸ਼ੀ ਦੇ ਮੁੱਖ ਮੰਤਰੀ ਦੀ ਗੱਲ ਕਰਦੇ ਹਾਂ, ਤਾਂ ਆਪਣੇ ਆਪ 'ਚ ਵੱਡਾ ਸਵਾਲ ਹੈ। ਦੇਖੋ, ਦੋ ਅਹਿਮ ਸਵਾਲ ਹੈ। ਪਹਿਲਾ, Arvindkejriwal ਨੂੰ ਕਿਉਂ ਹਟਾਇਆ ਗਿਆ ਜਾਂ ਕਿਉਂ ਉਹਨਾਂ ਨੂੰ ਅਸਤੀਫਾ ਦੇਣ ਲਈ ਮਜਬੂਰ ਹੋਣਾ ਪਿਆ? ਦੂਜਾ, ਆਤਿਸ਼ੀ, ਉਹਨਾਂ ਦੇ ਨਾਂ ਦੀ ਜਿਹੜੀ ਹੈਗੀ ਮੋਹਰ ਲੱਗ ਗਈ ਹੈ। ਜਿਹੜਾ ਆਪ ਦਾ ਵਿਧਾਇਕ ਗਰੁੱਪ ਹੈ, ਉਹਨਾਂ ਨੇ ਸਰਬਸੰਮਤੀ ਨਾਲ ਆਤਿਸ਼ੀ ਨੂੰ ਆਪਣੇ ਵਿਧਾਇਕ ਦਲ ਦਾ ਨੇਤਾ ਚੁਣ ਲਿਆ ਤੇ ਹੁਣ ਤਕਰੀਬਨ ਚਾਰ ਵਜੇ ਜਾਂ ਚਾਰ ਤੋਂ ਕੁਝ ਮਿੰਟ ਬਾਅਦ ਦੇ ਵਿੱਚ Delhi ਦੇ ਜਿਹੜੇ ਹੁਣ ਤੱਕ ਮੁੱਖ ਮੰਤਰੀ ਨੇ Arvindkejriwal, ਉਹ ਜਾ ਕੇ ਆਪਣਾ ਅਸਤੀਫਾ ਐਲਜੀ ਨੂੰ ਸੌਂਪਣਗੇ ਤੇ ਨਵੇਂ ਮੁੱਖ ਮੰਤਰੀ ਆਤਿਸ਼ੀ ਦੇ ਲਈ ਰਾਹ ਪੱਧਰਾ ਹੋ ਜਾਏਗਾ। ਸੋ ਇੱਕ ਵੱਡਾ ਫੇਰ ਬਦਲ ਰਾਜਸੀ ਤੌਰ ਤੇ ਕੌਮ ਤੇ ਦੇਸ਼ ਦੀ ਰਾਜਨੀਤੀ ਦੀ ਆਪਾਂ ਗੱਲ ਕਰ ਰਹੇ ਹਾਂ, ਆ ਰਿਹਾ ਦੇਖਣ ਨੂੰ ਮਿਲ ਰਿਹਾ। ਇਹਦੇ ਪਿੱਛੇ ਕਾਫੀ ਘਮਸਾਨ ਹੈ। ਆਤਿਸ਼ੀ ਦੇਖੋ ਕਈ ਵਾਰ ਮੁੱਖ ਮੰਤਰੀ ਬਣਦੇ ਆ, ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਉਸ ਤੋਂ ਬਾਅਦ ਚ ਬਣਦੇ ਕਿ ਕਿਹੜਾ ਨੇਤਾ ਆਏਗਾ, ਕੌਣ ਬਣੇਗਾ ਵਿਧਾਇਕ ਦਲ ਦਾ ਨੇਤਾ, ਉਸ ਨੂੰ ਬਣਾਇਆ ਜਾਂਦਾ। ਆਮ ਤੌਰ ਤੇ ਪਹਿਲੀ ਜਿਹੜੀ ਬੈਠਕ ਹੁੰਦੀ ਹੈ ਉਹਦੇ ਚੁਣਿਆ ਜਾਂਦਾ ਹੈ।
ਜੀ
ਉਹ ਮੁੱਖ ਮੰਤਰੀ ਦਾ ਦੇਖੋ ਆਪ ਵਾਲਿਆਂ ਨੇ ਸਰਬਸੰਮਤੀ ਨਾਲ Arvindkejriwal ਨੂੰ ਬਣਾ ਹੀ ਦਿੱਤਾ ਸੀ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਹੁਣ ਪਰ ਜਦੋਂ ਆਤਿਸ਼ੀ ਮੁੱਖ ਮੰਤਰੀ ਬਣ ਰਹੇ ਆ ਤਾਂ ਉਹ ਸਥਿਤੀ 'ਚ ਬਣ ਰਹੇ ਆ ਜਦੋਂ ਆਪ ਨੂੰ ਮਜਬੂਰੀ ਬਸ ਜਿਹੜਾ ਹੈਗਾ Arvindkejriwal ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਕਰਨਾ ਪੈ ਰਿਹਾ ਜਾਂ ਪਾਸੇ ਆਪਣੇ ਆਪ ਹੋ ਰਿਹਾ। ਪਰਿਸਥਿਤੀਆਂ ਇਸ ਕਦਰ ਬਣ ਗਈਆਂ ਜਿਹਦੇ ਕਰਕੇ ਆਤਿਸ਼ੀ ਦੇ ਲਈ ਰਾਹ ਜਿਹੜਾ ਹੈਗਾ ਮੁੱਖ ਮੰਤਰੀ ਦਾ ਬਣ ਗਿਆ।
ਜੀ
ਹੁਣ Delhi ਦੇ ਪਹਿਲੇ ਮਹਿਲਾ ਮੁੱਖ ਮੰਤਰੀ ਆਤਿਸ਼ੀ ਹੋਣਗੇ। ਨਵੀਂ ਪਾਰੀ ਜਿਹੜੀ ਹੈਗੀ ਹੈ ਸ਼ੁਰੂਆਤ ਹੋਏਗੀ। Arvindkejriwal ਜਿਸ ਤਰ੍ਹਾਂ ਦੇ ਵਾਦ ਵਿਵਾਦ ਜੁੜੇ ਹੋਏ ਸੀ, ਉਮੀਦ ਕਰਦੇ ਹਾਂ ਕਿ ਆਤਿਸ਼ੀ ਜਿਹੜੀ ਹੈਗੀ ਹੈ ਉਹਨਾਂ ਵਿਵਾਦਾਂ ਤੋਂ ਉੱਪਰ ਉੱਠ ਕੇ ਸਾਰੇ ਮਾਮਲਿਆਂ ਤੋਂ Delhi ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਇੱਕ ਨਵੀਂ ਸੇਧ ਦੇ ਕੇ, ਜਿੱਦਾਂ ਤੁਸੀਂ ਕਿਹਾ ਬੜੇ ਮੈਚੁਰ, ਜ਼ਿੰਮੇਵਾਰ, ਸੁਲਝੇ ਹੋਏ ਆਗੂ ਹੈ। ਪਿਛਲੇ ਦਿਨਾਂ 'ਚ ਆਪਾਂ ਦੇਖਦੇ ਹਾਂ ਕਿ ਜਦੋਂ Arvindkejriwal ਜੇਲ੍ਹ ਸੀ, ਪ੍ਰੈਸ ਕਾਨਫਰੰਸਾਂ ਹੋਣ, ਮੀਡੀਆ ਨਾਲ ਗੱਲਬਾਤ ਕਰਨੀ ਹੋਵੇ ਤਾਂ ਅਕਸਰ ਹੀ ਆਤਿਸ਼ੀ ਵੱਲੋਂ ਮੀਡੀਆ ਲਈ ਮੋਰਚਾ ਸੰਭਾਲਿਆ ਜਾਂਦਾ ਸੀ। ਉਹ ਆਪ ਦਾ ਪੱਖ ਰੱਖਦੇ ਸੀ, ਉੱਥੇ ਭਾਜਪਾ ਤੇ ਵੀ ਖੁੱਲ੍ਹ ਕੇ ਹਮਲੇ ਕਰਦੇ ਸੀ, ਕਟਾਕਸ਼ ਕਰਦੇ ਸੀ। ਉਹ ਇੱਕ ਮਜ਼ਬੂਤ ਨੇਤਾ, ਮਹਿਲਾ ਨੇਤਾ ਤਾਂ ਹੈ ਨਹੀਂ ਉਹ, ਪਰ ਮਜ਼ਬੂਤ ਆਗੂ ਦੇ ਤੌਰ ਤੇ Delhi ਦੇ ਨਵੇਂ ਮੁੱਖ ਮੰਤਰੀ ਵਜੋਂ ਆਤਿਸ਼ੀ ਜ਼ਿੰਮੇਵਾਰੀ ਸੰਭਾਲ ਰਹੇ ਆ। ਬੜੀ ਵੱਡੀ ਜ਼ਿੰਮੇਵਾਰੀ ਹੈ ਆਤਿਸ਼ੀ ਦੇ ਉੱਪਰ। ਇੱਕ ਚੁਣੌਤੀ ਦਾ ਉਹ ਹੈ ਕਿ ਜੋ ਪਿਛੋਕੜ ਦੇ ਵਿੱਚ Arvindkejriwal ਛੱਡ ਕੇ ਜਾ ਰਿਹਾ ਹੈ, ਉਹਦੇ ਨਾਲ ਕਿਵੇਂ ਨਿਪਟਣਗੇ। ਦੂਜਾ, ਐਲਜੀ ਲਗਾਤਾਰ ਟਕਰਾਅ ਦੀ ਸਥਿਤੀ ਬਣ ਰਹੀ ਹੈ। ਕੇਂਦਰ ਸਰਕਾਰ ਦੇ ਜਿਹੜੀ ਨਿਯੁਕਤੀ ਹੈ, ਜਿਸ ਤਰੀਕੇ ਨਾਲ ਐਲਜੀ ਦੀ ਕੀਤੀ ਗਈ ਹੈ, ਉਹ ਐਲਜੀ ਦੀ ਨਿਯੁਕਤੀ ਤੋਂ ਬਾਅਦ ਦੇ ਵਿੱਚ ਆਪ ਔਰ ਐਲਜੀ ਦੇ ਵਿਚਕਾਰ ਜਿਹੜਾ ਟਕਰਾਅ ਹੈ, ਉਹ ਆਪਣੇ ਆਪ 'ਚ ਵੱਡੀ ਚੁਣੌਤੀ ਹੈ। ਇੱਦਾਂ ਹੀ ਜਿਹੜਾ ਹੈਗਾ Delhi ਦੇ ਲੋਕਾਂ ਲਈ ਜੋ ਪਿਛਲੇ ਸਮੇਂ ਦੇ ਵਿੱਚ ਕਿਹਾ ਜਾਂਦਾ ਕਿ Arvindkejriwal ਦੇ ਬਾਹਰ ਰਹਿਣ ਦੇ ਬਾਅਦ, ਜੇਲ੍ਹ 'ਚ ਰਹਿਣ ਦੇ ਨਾਲ ਕਾਫੀ ਤਰ੍ਹਾਂ ਦੀਆਂ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਪ੍ਰਸ਼ਾਸਨ ਦੇ, ਚਾਹੇ ਪਾਣੀ ਦੀ ਸਮੱਸਿਆ, ਦੂਜੀ ਡਿਵੈਲਪਮੈਂਟ ਦੀਆਂ ਸਮੱਸਿਆਵਾਂ ਹੈਗੀਆਂ ਤੇ ਕੇਂਦਰ ਸਰਕਾਰ ਟਕਰਾਅ ਦੀ ਸਮੱਸਿਆ, ਸਾਰੀਆਂ ਸਥਿਤੀਆਂ ਨੂੰ ਆਤਿਸ਼ੀ ਕਿਸ ਕਦਰ ਕਿਸ ਬਾਖੂਬੀ ਨਿਪਟਦੇ ਆ।
ਜੀ
ਹੁਣ ਦੋ ਨਵੇਂ ਮੁੱਖ ਮੰਤਰੀ ਆਪ ਦੇ ਆ ਗਏ, Punjab ਦੇ ਮੁੱਖ ਮੰਤਰੀ ਦਾ ਹਾਨੀ bhagwant mann ਤੇ ਦੂਜੀ ਜੋੜੀ ਹੁਣ ਆਤਿਸ਼ੀ Delhi ਦੇ ਮੁੱਖ ਮੰਤਰੀ ਬਣ ਗਏ ਆ।
ਜੀ
ਪਰ ਇੱਕ ਗੱਲ ਜ਼ਰੂਰ ਆਪਾਂ ਇਸ ਮੁੱਦੇ ਤੇ ਕਹਿਣੀ ਚਾਹਾਂਗੇ ਕਿ Arvindkejriwal ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਹੋ ਕੇ ਉਹਨਾਂ ਨੇ ਇੱਕ ਵੱਡਾ ਰਾਜਸੀ ਜਿਹੜਾ ਹੈਗਾ ਮੋਰਚਾ ਸੰਭਾਲਿਆ।
ਜੀ
ਉਹ ਇਹ ਕਹਿੰਦੇ ਕਿ ਮੈਂ ਹੁਣ ਜਦੋਂ Delhi ਦੇ ਜਿਹੜੇ ਲੋਕ ਹੈ, ਹੋਰ ਕੁਝ ਮਹੀਨਿਆਂ ਤੱਕ ਉੱਥੇ ਵੋਟਾਂ ਪੈਣੀਆਂ ਵਿਧਾਨ ਸਭਾ ਦੇ ਲਈ, ਜਦੋਂ Delhi ਦੇ ਲੋਕ ਕਹਿੰਦੇ ਮੇਰੇ ਤੇ ਮੋਹਰ ਲਾਉਣਗੇ, ਮੈਂ ਉਹਨਾਂ ਦੀ ਪ੍ਰਵਾਨਗੀ ਦੇ ਨਾਲ ਹੀ ਮੁੱਖ ਮੰਤਰੀ ਦਾ ਅਹੁਦਾ ਸੰਭਾਲਾਂਗਾ, ਉਦੋਂ ਤੱਕ ਕਹਿੰਦੇ ਮੈਂ ਮੁੱਖ ਮੰਤਰੀ ਦਾ ਅਹੁਦਾ ਨਹੀਂ ਸੰਭਾਲਾਂਗਾ। ਹੁਣ ਇਹਦੇ 'ਚ ਬੜਾ ਇੱਕ ਬੜਾ ਡੂੰਘਾ ਦਾਅ ਪੇਚ ਹੈਗਾ। ਜਿੱਥੇ ਤੱਕ ਸਵਾਲ ਹੈ ਅਦਾਲਤਾਂ ਦਾ, ਜਿੱਥੇ ਤੱਕ ਸਵਾਲ ਹੈ ਸੀ ਬੀ ਆਈ ਦਾ, ਈ ਡੀ ਦਾ, ਉਹ ਕੇਸ ਤਾਂ ਛੇਤੀ ਕਿਤੇ ਨਿਬੜਦੇ ਨਜ਼ਰ ਨਹੀਂ ਆਉਂਦੇ। ਇੱਦਾਂ ਦੇ ਜਿਹੜੇ ਕੇਸ ਹੁੰਦੇ ਆ ਉਹ ਛੇਤੀ ਨਿਬੜਦੇ ਵੀ ਨਹੀਂ, ਅੱਗੇ ਦੀ ਅੱਗੇ ਫਿਰ ਚੁਣੌਤੀਆਂ, ਚਾਰ ਸੀਟਾਂ, ਦੋਸ਼, ਗਵਾਹੀਆਂ, ਬਹੁਤ ਕੁਝ ਲੰਬਾ ਖਿਲਾਰਾ ਅਦਾਲਤਾਂ 'ਚ ਆਪਾਂ ਸਾਰੇ ਜਾਣਦੇ ਹਾਂ, ਉਹ ਤਾਂ ਚੱਲੇਗਾ ਹੀ ਚੱਲੇਗਾ। ਪਰ Arvindkejriwal ਨੇ ਇੱਕ ਬਾਖੂਬੀ ਗੱਲ ਕਹੀ ਹੈ ਕਿ ਜੇ Delhi ਦੇ ਲੋਕ ਮੈਨੂੰ ਨਵੇਂ ਸਿਰੇ ਤੋਂ ਫਤਵਾ ਦੇਣਗੇ ਤਾਂ ਮੈਂ ਮੁੱਖ ਮੰਤਰੀ ਦੇ ਤੌਰ ਤੇ ਨਵੇਂ ਸਿਰੇ ਤੋਂ ਅਹੁਦਾ ਸੰਭਾਲਾਂਗਾ। ਸੋ Arvindkejriwal ਚੋਣਾਂ ਤੋਂ ਬਾਅਦ ਮੁੱਖ ਮੰਤਰੀ ਦੇ ਅਹੁਦੇ ਦੀਆਂ ਜ਼ਿੰਮੇਵਾਰੀਆਂ ਸੰਭਾਲਣ ਲਈ ਤਿਆਰ ਹੈ। ਦੇਖਣਾ ਇਹ ਹੋਵੇਗਾ ਕਿ ਇਸ ਦਾਅ ਦੇ ਨਾਲ ਕਿ Delhi ਦੇ ਲੋਕ Arvindkejriwal ਤੇ ਉਹਨਾਂ ਦੀ ਪਾਰਟੀ ਨੂੰ ਵਾਪਸ ਸੱਤਾ 'ਚ ਲੈ ਕੇ ਆਉਂਦੇ ਆ, ਕਿਉਂਕਿ ਸਾਰਾ ਕੁਝ ਇਸ ਗੱਲ ਤੇ ਨਿਰਭਰ ਕਰਦਾ। Arvindkejriwal ਨੇ ਤਾਂ ਦੇਖੋ ਆਪਣੇ ਆਪ ਨੂੰ ਕਹਿ ਦਿਆ ਇਹ ਗੱਲ ਕਿ ਜੇ Delhi ਦੇ ਲੋਕ ਫੈਸਲਾ ਕਰਨਗੇ ਤਾਂ ਤਾਂ ਹੀ ਮੈਂ ਮੁੱਖ ਮੰਤਰੀ ਦਾ ਅਹੁਦਾ ਸੰਭਾਲਾਂਗਾ। ਪਰ Delhi ਦੇ ਲੋਕ ਕੀ ਫੈਸਲਾ ਕਰਦੇ ਆ, ਇਹਦੇ ਤੇ ਆਪ ਦਾ Delhi ਦੇ ਜਿਹੜੇ ਮੌਜੂਦਾ ਮੁੱਖ ਮੰਤਰੀ ਹੁਣ ਤੱਕ ਵੀ ਇਹਦੇ ਮੁੱਖ ਮੰਤਰੀ ਨੇ Arvindkejriwal, ਹੋਰ ਕੁਝ ਘੰਟਿਆਂ ਤੱਕ, ਮਿੰਟਾਂ ਤੱਕ ਸਾਬਕਾ ਮੁੱਖ ਮੰਤਰੀ ਹੋ ਜਾਣਗੇ। ਉਹਨਾਂ ਦੀ ਕਿਸਮਤ ਜਿਹੜੀ ਹੈਗੀ ਆ, ਪੋਲੀਟੀਕਲ ਹੋਣੀ ਜਿਹੜੀ ਹੈਗੀ ਆ, ਉਹ Delhi ਦੇ ਲੋਕਾਂ ਦੇ ਫਤਵੇ ਤੇ ਨਿਰਭਰ ਕਰੇਗੀ। ਮੈਂ ਸਮਝਦਾ ਕਿ ਕੌਮੀ ਪੱਧਰ ਤੇ ਵੀ ਦੇਸ਼ ਦੀ ਰਾਜਨੀਤੀ 'ਚ ਨਵਾਂ ਵੱਡੀ ਪੱਧਰ ਤੇ ਇੱਕ ਦੇਖਿਆ ਨਵੀਂ ਦਿਸ਼ਾ ਨਿਰਦੇਸ਼ ਜਿਹੜੀ ਹੈਗੀ ਹੈ।
ਜੀ।
Arvindkejriwal ਨੇ ਇੱਕ ਗੱਲ ਤਾਂ ਸਾਬਤ ਕਰ ਹੀ ਦਿੱਤੀ ਹੈ ਕਿ ਵੀ ਜੇ ਮੇਰੇ ਤੇ ਦੋਸ਼ ਲੱਗੇ ਹੈ, ਤੁਸੀਂ ਗੱਲ ਕਰਦੇ ਹੋ ਈਡੀ, ਸੀਬੀਆਈ ਦੇ ਉਹਨਾਂ ਵੱਲੋਂ ਜਿਹੜੀਆਂ ਚਾਰ ਸ਼ੀਟਾਂ ਦਾਖਲ ਕੀਤੀਆਂ ਜਾ ਰਹੀਆਂ, ਮਨੀ ਲਾਂਡਰਿੰਗ ਦਾ ਮਾਮਲਾ ਹੈ, ਕਥਿਤ ਸ਼ਰਾਬ ਘੁਟਾਲਿਆਂ ਦਾ ਮਾਮਲਾ ਹੈ, ਉਹਨਾਂ ਸਾਰੇ ਮਾਮਲਿਆਂ ਤੋਂ ਕਹਿੰਦੇ ਮੈਂ ਨਿਰਦੋਸ਼ ਹਾਂ, ਪੋਲੀਟੀਕਲ ਤੌਰ ਤੇ ਮੈਨੂੰ ਦੋਸ਼ੀ ਠਹਿਰਾਇਆ ਗਿਆ, ਪਰ ਇਹਨਾਂ ਸਾਰੇ ਮਾਮਲਿਆਂ 'ਚ ਇੱਕੋ ਇੱਕ ਕਚਹਿਰੀ ਹੈ, ਲੋਕਾਂ ਦੀ ਕਚਹਿਰੀ। ਜਿੱਦਾਂ ਆਪਾਂ ਗੱਲ ਕਰਦੇ ਹਾਂ ਅਦਾਲਤਾਂ ਦੇ ਮਾਮਲੇ ਤਾਂ ਲੰਬੇ ਚੱਲ ਸਕਦੇ ਆ, ਪਰ ਲੋਕਾਂ ਦੀ ਕਚਹਿਰੀ ਤਾਂ ਫਤਵਾ ਆਏਗਾ ਹੀ ਆਏਗਾ।
ਹੂੰ
ਸੋ ਉਹਨਾਂ ਦੀ ਟੇਕ ਵੀ ਲੋਕਾਂ ਦੇ ਫਤਵੇ ਤੇ ਹੈ। ਹੁਣ ਅਗਲਾ Delhi ਦੇ ਮੁੱਖ ਮੰਤਰੀ ਦਾ ਭਵਿੱਖ ਔਰ ਆਪ ਦਾ ਭਵਿੱਖ Delhi ਦੇ ਲੋਕਾਂ ਦੇ ਫਤਵੇ ਤੇ ਨਿਰਭਰ ਕਰੇਗਾ ਕਿ ਕੀ ਫਤਵਾ ਦੇਣਗੇ। ਜੀ ਪ੍ਰਭ,
ਜੀ ਬਿਲਕੁਲ ਸਿੱਧੂ ਸਾਹਿਬ, ਸੋ ਜਿਸ ਤਰ੍ਹਾਂ ਜ਼ਿਕਰ ਕੀਤਾ ਇੱਕ ਕਰੜੇ ਬੋਲਾਂ ਵਾਲੇ, ਮਤਲਬ ਕਰੜੇ ਮਤਲਬ ਕਿ ਇੱਕ ਬੇਬਾਕ ਬੋਲਦੇ ਨੇ ਆਤਿਸ਼ੀ। ਸੋ Arvindkejriwal ਉਹਨਾਂ ਦੀ ਗੈਰ ਹਾਜ਼ਰੀ 'ਚ ਜਿਸ ਤਰ੍ਹਾਂ ਉਹਨਾਂ ਨੇ ਭਾਸ਼ਣ ਦਿੱਤੇ, ਜਿਸ ਤਰ੍ਹਾਂ ਉਹਨਾਂ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ, ਸੋ ਬਹੁਤੇ ਲੋਕਾਂ ਦਾ ਇਹੀ ਮੰਨਣਾ ਸੀ ਕਿ ਆਤਿਸ਼ੀ ਡਿਜ਼ਰਵ ਹੈ ਜਿਹੜੇ ਮੁੱਖ ਮੰਤਰੀ ਦੇ ਤੌਰ ਤੇ ਕਰਦੇ ਨੇ। ਸੋ ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ, Punjab ਸਰਕਾਰ ਦੇ ਵੱਲੋਂ ਜੋ ਖੇਤੀ ਨੀਤੀ ਦਾ ਖਰੜਾ ਜਾਰੀ ਕੀਤਾ ਗਿਆ ਹੈ, ਇਸ ਬਾਬਤ ਕਿਸ ਤਰ੍ਹਾਂ ਦੀ ਜਾਣਕਾਰੀ ਹੈ ਜਿਹੜੀ ਉਹ ਸਾਹਮਣੇ ਆਈ ਹੈ? ਖੇਤੀ ਨੀਤੀ ਕਿਸ ਤਰ੍ਹਾਂ ਦੀ ਹੈ, ਕਿਸਾਨਾਂ ਨਾਲ ਇਸ ਸੰਬੰਧਿਤ ਕਿਸ ਤਰ੍ਹਾਂ ਦੀ ਗੱਲਬਾਤ ਚੱਲ ਰਹੀ ਹੈ?
ਦੇਖੋ Punjab ਦੇ ਨਜ਼ਰੀਏ ਤੋਂ ਆਪਾਂ ਗੱਲ ਕਰੀਏ ਭਰਾ, ਇਹ ਅਹਿਮ ਸਵਾਲ ਹੈ। ਖੇਤੀ ਨੀਤੀ ਦੇ ਮੁੱਦੇ ਨੂੰ ਲੈ ਕੇ ਪਿਛਲੇ ਕਾਫੀ ਦਿਨਾਂ ਤੋਂ ਇਹ ਵਾਦ-ਵਿਵਾਦ ਛਿੜਿਆ ਸੀ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਦੋਂ ਤੋਂ ਹੀ ਲੈ ਕੇ ਲਗਾਤਾਰ ਇਹ ਚਰਚਾ ਹੈ ਕਿ ਖੇਤੀ ਨੀਤੀ ਬਣਨ ਜਾ ਰਹੀ ਹੈ, ਖੇਤੀ ਨੀਤੀ ਚਾਹ ਰਿਹਾ, ਮਸ਼ਵਰਾ ਲਿਆ ਜਾ ਰਿਹਾ, ਮੰਥਨ ਹੋ ਰਿਹਾ।
ਜੀ
ਸੋ ਹੁਣ ਜਦੋਂ ਦਬਾਅ ਵਧਿਆ ਚਾਰ ਚੁਫੇਰੇ ਦੇ, ਇੱਕ ਤਾਂ ਉਹ ਕਹਿੰਦੇ ਕਿ ਅਸੀਂ ਤਿਆਰ ਵੀ ਕੀਤੀ ਹੈ ਨਵੀਂ ਖੇਤੀ ਨੀਤੀ। ਦੂਜਾ ਜਦੋਂ ਦਬਾਅ ਦੀ ਆਪਾਂ ਗੱਲ ਕਰਦੇ ਹਾਂ, ਵੱਖ ਵੱਖ ਕਿਸਾਨ ਜਥੇਬੰਦੀਆਂ ਉਹਨਾਂ ਵੱਲੋਂ ਜਿਹੜੀਆਂ ਮੰਗਾਂ ਕੀਤੀਆਂ ਜਾ ਰਹੀਆਂ ਸੀ ਨਵੀਂ ਖੇਤੀ ਨੀਤੀ ਦਾ ਖਰੜਾ ਹੋਣਾ ਚਾਹੀਦਾ, ਸਾਰੇ ਕਾਸੇ ਦੇ ਚੱਲਦੇ ਹਾਂ। ਇੱਕ ਗੱਲ ਜਿਹੜੀ ਹੈਗੀ ਆ ਬੜੀ ਉਹਦੇ 'ਚ ਸਪਸ਼ਟ ਤੌਰ ਤੇ ਸਾਹਮਣੇ ਆਈ ਹੈ, ਉਹ ਵੱਡੀ ਗਿਣਤੀ 'ਚ ਲੋਕਾਂ ਕੋਲੋਂ ਉਹਨਾਂ ਦੇ ਰਾਏ ਲਈ ਗਈ ਹੈ ਕਿ ਨਵੀਂ ਖੇਤੀ ਨੀਤੀ ਕਿਹੋ ਜਿਹੀ ਹੋਣੀ ਚਾਹੀਦੀ ਹੈ।
ਜੀ
ਉਹ ਜਿਹੜਾ ਖਰੜਾ ਜਿਹੜਾ ਡਰਾਫਟ ਤਿਆਰ ਕੀਤਾ ਗਿਆ, ਉਹ ਹਜ਼ਾਰਾਂ ਹਜ਼ਾਰਾਂ ਲੋਕਾਂ ਨਾਲ ਗੱਲਬਾਤ ਕਰਨ ਤੋਂ ਤਿਆਰ ਕੀਤਾ ਗਿਆ, ਉਹੀ ਉਹਨਾਂ ਵੱਲੋਂ ਹੁਣ ਕਿਸਾਨਾਂ ਨੂੰ ਭੇਜਿਆ ਗਿਆ। ਉਹਦੇ ਜਿਹੜੇ ਅਹਿਮ ਮੁੱਦੇ ਜਿਹੜੇ ਖਰੜੇ ਚਾਹੀਏ, ਦੇਖੋ ਇੱਕ ਤਾਂ ਪੈਨਸ਼ਨ ਵੱਡੀ ਗੱਲ ਹੈ, ਜਿੱਦਾਂ ਮੈਂ ਕਹਾਂਗਾ ਜੇ ਗੱਲ ਕਿਤੇ ਲਾਗੂ ਹੋ ਗਈ, ਜਿਸ ਤਰ੍ਹਾਂ ਬਿਜਲੀ ਦੇ ਮਾਮਲੇ ਦੇਖੋ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਖੇਤੀ ਟਿਊਬਵੈੱਲਾਂ ਲਈ ਬਿਜਲੀ ਮੁਫਤ ਕੀਤੀ, ਲੰਬਾ ਸਮਾਂ Punjab ਦੇ ਲੋਕ ਅਕਾਲੀ ਦਲ ਨੂੰ ਇਸ ਲਈ ਵੋਟ ਦਿੰਦੇ ਰਹੇ ਕਿ ਦੇਖੋ ਜੀ, ਖੇਤੀ ਲਈ ਮੁਫਤ ਬਿਜਲੀ ਮਿਲਦੀ ਹੈ, ਖੇਤੀ ਲਈ ਮੁਫਤ ਬਿਜਲੀ ਮਿਲਦੀ ਹੈ, ਇਸ ਕਰਕੇ ਅਕਾਲੀ ਦਲ ਨੂੰ ਜਿਤਾਓ। ਅਕਾਲੀ ਦਲ ਵੀ ਕਹਿੰਦਾ ਰਿਹਾ ਕਿ ਜੇ ਸਾਨੂੰ ਹਰਾਉਂਗੇ, ਸਾਨੂੰ ਨਾਲ ਲੈ ਕੇ ਆਉਂਗੇ, ਤੁਹਾਡੇ ਜਿਹੜੇ ਖੇਤੀ ਟਿਊਬਵੈੱਲ ਆ ਉਹਨਾਂ ਦੇ ਬਿੱਲ ਲੱਗ ਜਾਣਗੇ। ਇੱਦਾਂ ਹੀ ਜਿਹੜਾ ਹੈਗਾ ਹੁਣ ਜਿਸ ਮੁੱਦੇ ਦਾ ਆਪਾਂ ਗੱਲ ਕਰਦੇ ਹਾਂ, ਉਹਦੇ 'ਚ ਇਹ ਹੈ ਕਿ ਪੰਜ ਏਕੜ ਤੱਕ ਦੇ ਜਿਹੜੇ ਕਿਸਾਨ ਹੈਗੇ ਆ ਉਹਨਾਂ ਵਾਸਤੇ ਜਿਹੜਾ ਇਹ ਹੋਏਗਾ ਕਿ ਉਹਨਾਂ ਦੀ ਰਿਆਇਤ ਹੋਏਗੀ, ਕੰਸੈਸ਼ਨ ਹੋਣਗੇ, ਪੈਨਸ਼ਨ ਮਿਲੇਗੀ। ਪੈਨਸ਼ਨ ਵੱਡਾ ਮਾਮਲਾ ਹੈ। ਪੈਨਸ਼ਨ ਦੇ ਚੱਲਦਿਆਂ ਜੇ ਪੰਜ ਏਕੜ ਤੱਕ ਦੇ ਕਿਸਾਨਾਂ ਦੀ ਪੈਨਸ਼ਨ ਲੱਗ ਜਾਂਦੀ ਹੈ ਤਾਂ ਮੈਂ ਸਮਝਦਾ ਕਿ Punjab ਦੇ ਵਿੱਚ ਹਜ਼ਾਰਾਂ ਹਜ਼ਾਰਾਂ ਕਿਸਾਨ ਹੈ ਜਿਹੜੇ ਪੰਜ ਏਕੜ ਤੱਕ ਸੀਮਿਤ ਹੈ, ਕਿਉਂਕਿ Punjab ਐਸਾ ਖੇਤੀ ਪ੍ਰਧਾਨ ਸੂਬਾ ਹੈ ਜਿਹਦਾ ਜ਼ਿਕਰ ਤਾਂ ਕੀਤਾ ਜਾਂਦਾ ਖੇਤੀ ਪ੍ਰਧਾਨ ਸੂਬੇ ਦੇ ਵਜੋਂ, ਪਰ ਇਹ ਛੋਟੇ ਕਿਸਾਨਾਂ ਦੀ ਗਿਣਤੀ ਬਹੁਤ ਹੈ, ਵੱਡੀ ਗਿਣਤੀ ਛੋਟੇ ਕਿਸਾਨਾਂ ਦੀ ਹੈ।
ਜੀ।
ਜਿਹੜੇ ਵੱਡੇ ਕਿਸਾਨ ਆ, ਅਕਸਰ ਇਸ ਮਾਮਲੇ ਤੇ ਆਪਾਂ ਜਦੋਂ ਕਈ ਵਾਰੀ ਹੋਰਾਂ ਮੁੱਦਿਆਂ ਤੇ ਵੀ ਚਰਚਾ ਹੁੰਦੀ ਹੈ, ਜਦੋਂ ਆਪਾਂ ਬਿਜਲੀ ਮੁਫਤ ਖੇਤੀ ਬਿੱਲਾਂ ਦੀ ਆਪਾਂ ਗੱਲ ਕਰਦੇ ਹਾਂ ਤੇ ਕਿਹਾ ਜਾਂਦਾ ਕਿ ਜਿਹੜੇ ਵੱਡੇ ਕਿਸਾਨ ਆ ਉਹਨਾਂ ਦੀਆਂ ਪੰਜ ਪੰਜ ਮੋਟਰਾਂ ਹੈ, ਵੱਡੇ ਹਾਰਸ ਪਾਵਰ ਦੀਆਂ ਮੋਟਰਾਂ ਹੈਗੀਆਂ, ਪੰਜ ਪੰਜ ਸੱਤ ਸੱਤ ਮੋਟਰਾਂ ਹੈ, ਤੇ ਉਹ ਸਾਰਾ ਬੈਨੀਫਿਟ ਤਾਂ ਵੱਡੇ ਕਿਸਾਨ ਲੈ ਜਾਂਦੇ ਆ। ਇਹ ਵੀ ਕਿਤੇ ਰਹਿੰਦਾ ਕਿ ਜਿਹੜੇ ਛੋਟੇ ਕਿਸਾਨ ਹੈਗੇ ਆ ਉਹਨਾਂ ਨੂੰ ਜ਼ਰੂਰ ਬਿਜਲੀ ਦੀ ਮੁਫਤ ਸਹੂਲਤ ਮਿਲਣੀ ਚਾਹੀਦੀ ਹੈ, ਪਰ ਵੱਡੇ ਕਿਸਾਨਾਂ ਨੂੰ ਨਹੀਂ ਮਿਲਣੀ ਚਾਹੀਦੀ।
ਹੂੰ ਜੀ
ਹਾਲਾਂਕਿ ਉਹ ਵੱਖਰਾ ਮੁੱਦਾ ਹੈ, ਪਰ ਲੱਗਦਾ ਹੈ ਕਿ ਅਗਲੇ ਦਿਨਾਂ 'ਚ ਕਿਧਰੇ ਵੀ ਸਰਕਾਰ ਕਰਨ ਜਾ ਰਹੀ ਹੈ, ਜਿਸ ਤਰ੍ਹਾਂ ਦੇ ਸੰਕੇਤ ਆ ਰਹੇ ਕਿ ਵੱਡੇ ਕਿਸਾਨ ਜਿਹੜੇ ਹੈਗੇ ਆ, ਜਿਨ੍ਹਾਂ ਦੇ ਜ਼ਿਆਦਾ ਖੇਤੀ ਏਕੜ ਹੈਗੀ ਆ, ਪੰਜ ਏਕੜ ਜਾਂ ਦਸ ਏਕੜ ਦੇ ਤੋਂ ਵੱਧ ਜੋ ਵੀ ਸੀਮਾ ਤੈਅ ਹੋਏਗੀ ਉਹਦੇ ਤੋਂ ਵੱਧ ਹੋਣਗੇ, ਉਹਨਾਂ ਨੂੰ ਬਿੱਲ ਵੀ ਤਾਰਨੇ ਪੈ ਸਕਦੇ ਆ। ਪਰ ਜਿਹੜੇ ਸਮਾਲ ਛੋਟੇ Farmer ਹੈਗੇ ਆ, ਛੋਟੇ ਕਿਸਾਨ ਆ, ਉਹਨਾਂ ਲਈ ਖੇਤੀ ਟਿਊਬਵੈੱਲ ਦੇ ਬਿਜਲੀ ਦੇ ਬਿੱਲਾਂ ਦੀ ਮੁਫਤ ਸਹੂਲਤਾਂ ਕੰਟੀਨਿਊ ਰਹੇਗੀ ਰਹੇਗੀ। ਪਰ ਪੈਨਸ਼ਨ ਸਕੀਮ ਜੇ ਲਾਗੂ ਹੋ ਜਾਂਦੀ ਹੈ ਤਾਂ ਆਪਣੇ ਆਪ 'ਚ ਬਹੁਤ ਵੱਡਾ ਇੱਕ ਤਰ੍ਹਾਂ ਦਾ ਰਾਹਤ ਵਾਲਾ ਮਾਮਲਾ। ਇਹਦੇ ਨਾਲ ਖੇਤੀ ਨੀਤੀ ਦੀ ਆਪਾਂ ਗੱਲ ਕਰਦੇ ਹਾਂ, ਪਾਣੀ ਬਚਾਉਣ ਦੀ ਗੱਲ ਹੈ, ਇੱਕ ਵੱਡਾ ਨਾਅਰਾ ਸਰਕਾਰ ਵੱਲੋਂ ਦਿੱਤਾ ਗਿਆ, ਪਾਣੀ ਬਚਾਓ ਪੈਸੇ ਬਚਾਓ।
ਜੀ
ਕਿਸ ਕਦਰ ਪਾਣੀ ਬਚਾਇਆ ਜਾਏਗਾ, ਉਹਦੇ 'ਚ ਖਰਚੇ ਵੀ ਘੱਟ ਹੋਣਗੇ, ਇਹ ਵੀ ਨੀਤੀ ਦਾ ਇੱਕ ਹਿੱਸਾ ਹੈ। ਧਰਤੀ ਹੇਠਲਾ ਪਾਣੀ ਕਿਸ ਤਰ੍ਹਾਂ ਬਚਾਇਆ ਜਾਣਾ, ਇਹ ਵੀ ਨੀਤੀ ਦਾ ਇੱਕ ਹਿੱਸਾ ਹੈ। ਉਹਦੇ ਨਾਲ ਫਸਲੀ ਵਿਭਿੰਨਤਾ ਦਾ ਮਾਮਲਾ ਵੀ ਸਿੱਧੇ ਤੌਰ ਤੇ ਜੁੜਿਆ। ਜਦੋਂ ਆਪਾਂ ਖਰੜੇ ਦੀ ਗੱਲ ਕਰਦੇ ਹਾਂ, ਦੇਖੋ ਇਹਦੇ 'ਚ ਇੱਕ ਅਹਿਮ ਤੇ ਵੱਡਾ ਸਵਾਲ ਇਹ ਵੀ ਬਣਦਾ ਹੈ ਕਿ ਕੀ ਜਿਹੜਾ ਹੈਗਾ ਵੱਖ-ਵੱਖ ਜਿਹੜੀਆਂ ਫਸਲਾਂ ਉਹਨਾਂ ਲਈ ਜਿਹੜੇ ਐਮ ਐਸ ਪੀ ਦੀ ਗਾਰੰਟੀ ਦਿੱਤੀ ਜਾਏਗੀ। ਹੁਣ ਕੇਂਦਰ ਕੋਲੇ ਤਾਂ ਸਾਧਨ ਹੈਗੇ ਆ, Punjab ਕੋਲੇ ਆਪਣੇ ਨੇ ਸਾਧਨ ਵੀ ਨਹੀਂ ਹੈ। ਸੋ ਇਸ ਕਰਕੇ ਇਹਦੇ ਖਰੜੇ 'ਚ ਇਹ ਸੰਕੇਤ ਦਿੱਤੇ ਗਏ ਆ ਕਿ ਐਮ ਐਸ ਪੀ ਦੇ ਮਾਮਲੇ 'ਚ ਕੇਂਦਰ ਨਾਲ ਰਾਬਤਾ ਕਾਇਮ ਕੀਤਾ ਜਾਏਗਾ। ਕਿ ਕਿਹੜਾ ਹੈਗਾ ਐਮ ਐਸ ਪੀ ਜਿਹੜੇ ਛੋਟੇ ਕਿਸਾਨਾਂ ਲਈ ਜਾਂ ਕਿਸੇ ਹੱਦ ਤੱਕ ਉਹ ਤੈਅ ਕਰੇਗਾ ਕਿਹੜੀਆਂ ਫਸਲਾਂ ਤੇ ਤੈਅ ਕੀਤੀ ਜਾਂਦੀ ਹੈ। ਉਹ ਸਾਰੇ ਬਹੁਤ ਅਹਿਮ ਮਾਮਲੇ ਆ ਜਿਹੜੇ ਆਉਣ ਵਾਲੇ ਦਿਨਾਂ 'ਚ ਲੱਗਦਾ ਕਿ ਹੋਰ ਅਗਲੇ ਕੁਝ ਦਿਨਾਂ 'ਚ ਕਿਸਾਨਾਂ ਨਾਲ ਰਾਏ ਮਸ਼ਵਰਾ ਕਰਨ ਤੋਂ ਬਾਅਦ Punjab ਅਜਿਹਾ ਸੂਬਾ ਹੋਏਗਾ ਜਿਸਦੀ ਆਪਣੀ ਇੱਕ ਖੇਤੀ ਨੀਤੀ ਹੋਏਗੀ। ਦੇਖੋ ਇਹ ਵੀ ਕ੍ਰੈਡਿਟ ਜਿਹੜਾ ਮੁੱਖ ਮੰਤਰੀ bhagwant mann ਜਾਂ ਉਸਦੀ ਸਰਕਾਰ ਨੂੰ ਡੈਫੀਨੇਟਲੀ ਜਾਏਗਾ ਹੀ ਜਾਏਗਾ।
ਜੀ
ਲੰਬੇ ਸਮੇਂ ਤੋਂ Punjab 'ਚ ਵੱਖ-ਵੱਖ ਸਰਕਾਰਾਂ ਰਹੀਆਂ, ਮੁੱਖ ਮੰਤਰੀ ਆਪਾਂ ਪ੍ਰਕਾਸ਼ ਸਿੰਘ ਬਾਦਲ ਅਕਸਰ ਜ਼ਿਕਰ ਕਰਦੇ ਰਹੇ ਹਾਂ, ਪੰਜ ਵਾਰ ਮੁੱਖ ਮੰਤਰੀ ਰਹੇ, ਕਿਸਾਨਾਂ ਦੇ ਬੜੇ ਹਿਤੈਸ਼ੀ ਕਮਾਉਂਦੇ ਸੀ। ਜਿੱਦਾਂ ਆਪਾਂ ਕਿਹਾ ਕਿ ਖੇਤੀ ਟਿਊਬਵੈੱਲਾਂ ਦੇ ਬਿੱਲ ਵੀ ਉਹਨਾਂ ਨੇ ਮਾਫ ਕੀਤੇ, ਪਰ ਖੇਤੀ ਨੀਤੀ ਉਹ ਨਹੀਂ ਲੈ ਕੇ ਆਏ। ਸੋ bhagwant mann ਦੀ ਪਹਿਲੀ ਸਰਕਾਰ ਹੈ ਜਿਹੜੀ ਨਵੀਂ ਖੇਤੀ ਨੀਤੀ, ਨਵੀਂ ਪਾਲਿਸੀ ਲੈ ਕੇ ਆ ਰਹੀ ਹੈ।
ਜੀ
ਨਜ਼ਰਾਂ ਬਣੀਆਂ ਰਹਿਣਗੀਆਂ ਕਿ ਅੰਤਮ ਤੌਰ ਤੇ ਖਰੜੇ ਦੀ ਜਦੋਂ ਪ੍ਰਵਾਨਗੀ ਹੁੰਦੀ ਹੈ, ਕਿਹੜੇ ਕਿਹੜੇ ਨੁਕਤੇ ਆ ਜਿਹੜੇ ਕਿਸਾਨਾਂ ਦੇ ਪੱਖੀ ਜਾਂ ਖੇਤੀ ਨੂੰ ਉਤਸ਼ਾਹਤ ਕਰਨ ਲਈ ਆਉਣਗੇ। ਜੀ ਪ੍ਰਭ।
ਜੀ ਸਿੱਧੂ ਸਾਹਿਬ, ਜੇਕਰ ਗੱਲ ਹਰਿਆਣੇ ਦੀ ਕਰੀਏ, ਚੋਣਾਂ ਇਸ ਸਮੇਂ ਬਿਲਕੁਲ ਸਿਖਰ ਤੇ ਸਮਾਂ ਜਿਹੜਾ ਪਹੁੰਚ ਗਿਆ ਹੈ, ਲਿਮਿਟਡ ਟਾਈਮ ਰਹਿ ਗਿਆ, ਤਾਂ ਅਜਿਹੇ ਦੇ ਵਿੱਚ ਸਰਕਾਰ ਦੇ ਵੱਲੋਂ ਵੱਖ ਆਮ ਆਦਮੀ ਪਾਰਟੀ ਦੀ ਹੋਵੇ ਚਾਹੇ ਕਾਂਗਰਸ ਪਾਰਟੀ ਹੋਵੇ, ਉਹਨਾਂ ਦੇ ਵੱਲੋਂ ਇੱਕ ਲਿਸਟਾਂ ਬਣਾ ਦਿੱਤੀਆਂ ਗਈਆਂ ਕਿ Punjab ਦੇ ਲੀਡਰ ਨੇ ਜਿਹੜੇ ਉਹ ਹਰਿਆਣੇ 'ਚ ਪਹੁੰਚ ਜਾਣ, ਉੱਥੇ ਜਾ ਕੇ ਡੇਰੇ ਲਾ ਲੈਣ ਜਦੋਂ ਤੱਕ ਨਹੀਂ ਇਲੈਕਸ਼ਨ ਹੈ ਜਿਹੜੇ ਉਹ ਹੁੰਦੇ। ਸੋ Punjab ਦੇ ਜੇਕਰ ਲੀਡਰ ਉੱਥੇ ਜਾਂਦੇ ਨੇ, ਕੀ ਸਾਡਾ ਪ੍ਰਭਾਵ ਉੱਥੇ ਇਸ ਚੀਜ਼ ਦਾ ਪੈ ਸਕਦਾ ਹੈ? ਕੀ ਲੋਕ ਇਸ ਚੀਜ਼ ਨੂੰ ਪਸੰਦ ਕਰਨਗੇ? ਜੀ
ਪ੍ਰਭ, ਇੱਕ Punjabi ਦੀ ਬੜੀ ਪਿਆਰੀ ਕਹਾਵਤ ਹੈ, ਕਹਿੰਦੇ ਜਦੋਂ ਢੋਲ ਵੱਜਦਾ ਜਾਂ ਡੱਗਾ ਵੱਜਦਾ ਤਾਂ ਕਿਹਾ ਜਾਂਦਾ ਕਿ ਨੱਚਣ ਵਾਲੇ ਦੀ ਅੱਡੀ ਨਹੀਂ ਰਹਿੰਦੀ। ਜਦੋਂ ਇਲੈਕਸ਼ਨਸ ਆਉਂਦੀਆਂ, ਜਿਹੜੇ ਆਗੂ ਹੈ ਉਹ ਚੁੱਪ ਕਰਕੇ ਬੈਠ ਹੀ ਨਹੀਂ ਸਕਦੇ, ਸਵਾਲ ਹੀ ਨਹੀਂ ਪੈਦਾ ਹੁੰਦਾ।
ਜੀ
ਫਿਰ ਜੇ ਇਲੈਕਸ਼ਨ ਗੁਆਂਢ 'ਚ ਹੋਵੇ ਹਰਿਆਣੇ ਦੇ ਵਿੱਚ, ਫੇਰ ਤਾਂ ਪੂਰੀ ਤਿਆਰੀ ਦੇ ਨਾਲ, ਧੂਮ ਧੜੱਕੇ ਦੇ ਨਾਲ Punjab ਦੇ ਸਾਰੇ ਆਗੂ ਉੱਥੇ ਪਹੁੰਚ ਰਹੇ ਆ। ਨਾਲੇ ਇਹ ਨਹੀਂ ਕਿ ਕੇਵਲ ਇੱਕ ਪਾਰਟੀ ਦੇ ਜਾ ਰਹੇ, ਦੇਖੋ ਆਪ ਦਾ ਤਾਂ ਹੈ ਹੀ ਹੈ, ਆਪ ਕਹਿ ਰਹੇ ਕਿ ਅਸੀਂ ਸਾਰੀਆਂ ਸੀਟਾਂ ਤੇ ਇਲੈਕਸ਼ਨ ਲੜ ਰਹੇ ਹਾਂ। ਇਸ ਕਰਕੇ ਮੁੱਖ ਮੰਤਰੀ bhagwant mann ਹੋਣ, ਕੈਬਨਿਟ ਮੰਤਰੀ ਹੋਣ, ਵਿਧਾਇਕ ਹੋਣ, ਖਾਸ ਤੌਰ ਤੇ ਜਿਹੜਾ ਇਲਾਕਾ Punjab ਦਾ Haryana ਦੇ ਨਾਲ ਲੱਗਦਾ, ਉੱਥੋਂ ਦੇ ਐਮ ਐਲ ਏ, ਉੱਥੋਂ ਦੇ ਆਗੂ, ਕਈਆਂ ਦੀਆਂ ਰਿਸ਼ਤੇਦਾਰੀਆਂ, ਕਈਆਂ ਦੀਆਂ ਸਾਂਝਾਂ Haryana 'ਚ ਹੈ। ਸੋ ਸਾਰੇ ਹੁੰਮ ਹੁਮਾ ਕੇ ਪਹੁੰਚ ਰਹੇ ਆਪ ਨੂੰ ਜਿਤਾਉਣ ਲਈ। ਜਿੱਥੇ ਤੱਕ ਕਾਂਗਰਸ ਦਾ ਸਵਾਲ ਹੈ, ਕਾਂਗਰਸ ਵੀ ਆਪਣਾ ਪੂਰੇ ਜ਼ੋਰ ਸ਼ੋਰ ਦੇ ਨਾਲ ਹਰਿਆਣਾ 'ਚ Punjab ਵਾਲੇ ਵੀ ਪਹੁੰਚ ਗਏ ਆ। ਆਪਾਂ ਪਿਛਲੇ ਕਈ ਦਿਨਾਂ ਤੋਂ ਦੇਖ ਰਹੇ ਹਾਂ ਕਿ Punjab ਕਾਂਗਰਸ ਦੇ ਜਿਹੜੇ ਪ੍ਰਧਾਨ ਹੈ ਰਾਜਾ ਵੜਿੰਗ, ਉਹ ਅਕਸਰ ਹੀ ਰੈਲੀਆਂ ਨੂੰ ਸੰਬੋਧਨ ਕਰ ਰਹੇ ਆ।
ਜੀ
ਇੱਦਾਂ ਹੀ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਦੀ ਜੇ ਆਪਾਂ ਗੱਲ ਕਰੀਏ, ਉਹਨਾਂ ਨੂੰ ਤਾਂ ਜ਼ਿੰਮੇਵਾਰੀ ਵੱਡੀ ਇੰਚਾਰਜ ਦੇ ਤੌਰ ਤੇ ਸੌਂਪੀ ਗਈ ਹੈ ਕਿ Haryana ਦੀਆਂ ਚੋਣਾਂ ਨੂੰ ਦੇਖੋ ਤੁਸੀਂ ਜਾ ਕੇ। ਸੋ ਵੱਡੀਆਂ ਜ਼ਿੰਮੇਵਾਰੀਆਂ।
ਜੀ
ਜਿੱਥੋਂ ਤੱਕ ਸਵਾਲ ਹੈ ਭਾਜਪਾ ਦਾ, ਭਾਜਪਾ Haryana ਦੇ ਵਿੱਚ ਤਾਂ ਮਜ਼ਬੂਤ ਹੈ ਹੀ ਹੈ, ਪਰ ਗੁਆਂਢੀ ਸੂਬਾ ਉਹਨਾਂ ਦਾ Punjab ਹੈ। Punjab ਜਿਹੜੇ ਭਾਜਪਾ ਆਗੂ ਆ, ਉਹਨਾਂ ਦੀਆਂ ਵੀ ਜ਼ਿੰਮੇਵਾਰੀਆਂ ਲਾਈਆਂ ਗਈਆਂ ਵੱਖ-ਵੱਖ ਇਲਾਕਿਆਂ ਚੋਂ। ਖਾਸ ਤੌਰ ਤੇ ਪਟਿਆਲੇ ਦੇ ਜਿਹੜੇ ਭਾਜਪਾ ਦੇ ਕਈ ਸੀਨੀਅਰ ਆਗੂ ਹੈ, ਉਹ ਪਹੁੰਚ ਵੀ ਚੁੱਕੇ Haryana ਦੇ ਅੰਦਰ, ਕਿਉਂਕਿ ਪਟਿਆਲਾ, ਅੰਬਾਲਾ, ਇਹ ਸਾਰੇ, ਮਾਨਸਾ, ਬਠਿੰਡਾ, ਇਹ ਸਾਰੇ ਹੱਦ ਹੈਗੀ ਆ, ਬਾਰਡਰ ਹੈਗੇ ਆ Punjab ਤੇ Haryana ਆਪਸ ਵਿੱਚ ਰਿਸ਼ਤੇਦਾਰੀਆਂ, ਸਾਂਝ, ਕਾਰੋਬਾਰੀ ਸਾਂਝ।
ਜੀ
ਸੋ ਇਸ ਕਰਕੇ ਆਮ ਲੋਕ ਤਾਂ ਉੱਧਰ ਜਾਣਗੇ ਜਾਣਗੇ, ਪਰ ਆਗੂਆਂ ਦੇ ਲਈ ਇਹ ਵੱਡਾ ਇੱਕ ਮਾਹੌਲ ਹੈ।
ਜੀ
ਸਾਰੇ ਆਗੂ Haryana ਚ ਹੁੰਮ ਹੁਮਾ ਕੇ ਪਹੁੰਚ ਰਹੇ। ਹਾਂ, ਇੱਕ ਗੱਲ ਜ਼ਰੂਰ ਕਹਿਣੀ ਬਣਦੀ ਹੈ, ਜਿਵੇਂ ਹੁੰਦਾ ਨਾ ਕਿ ਘਰ ਦੇ ਵਿੱਚ ਵਿਆਹ ਰੱਖਿਆ ਹੁੰਦਾ, ਸਾਰੇ ਬੜੇ ਜੋਸ਼ ਹੁੰਦੇ ਆ, ਕੋਈ ਆਪਣਾ ਪੱਗ ਰੰਗਾ ਰਿਹਾ ਹੁੰਦਾ ਹੈ, ਕੋਈ ਹੋਰ ਆਪਣਾ ਕੱਪੜੇ ਪ੍ਰੈਸ ਕਰਾ ਰਿਹਾ ਹੁੰਦਾ ਹੈ, ਕੋਈ ਹੋਰ ਇੱਦਾਂ ਦੀਆਂ ਆਪਣੀਆਂ ਸੁਰਖੀਆਂ ਬਿੰਦੀਆਂ ਲਾ ਰਹੇ ਹੁੰਦੇ ਆ।
ਹੂੰ ਜੀ
ਪਰ ਜਿਹੜਾ ਅਕਾਲੀ ਦਲ ਹੈ, ਅਕਾਲੀ ਦਲ ਨਾ ਤਾਂ ਪੱਗਾਂ ਰੰਗਾ ਰਿਹਾ ਤੇ ਨਾ ਹੀ ਜਿਹੜਾ ਕੱਪੜੇ ਪ੍ਰੈਸ ਕਰਾ ਰਿਹਾ, ਉੱਥੇ ਕੁਝ ਉਦਾਸੀ ਨਜ਼ਰ ਆ ਰਹੀ ਹੈ।
ਜੀ ਜੀ
ਅਕਾਲੀ ਦਲ Haryana 'ਚ ਕਿਹੋ ਜਿਹੀ ਨੀਤੀ ਅਪਣਾਏਗਾ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਪਰ ਅਕਾਲੀ ਦਲ ਨੂੰ ਛੱਡ ਕੇ ਬਾਕੀ ਜਿਹੜੀਆਂ ਪਾਰਟੀਆਂ, ਉਹਨਾਂ ਜ਼ਰੂਰ ਇੱਕ ਵੱਡਾ ਹੁੰਗਾਰਾ ਹੈ। ਹੁੰਗਾਰਾ ਇਸ ਲਈ ਹੈ ਕਿ ਕਿ ਕਦਰ Haryana ਉਹਨਾਂ ਦੇ ਗੁਆਂਢ 'ਚ, ਉੱਥੇ ਕਿਹੜੀ ਪਾਰਟੀ ਜਿੱਤ ਕੇ ਆਉਂਦੀ ਹੈ। ਅਕਾਲੀ ਦਲ ਦੀ ਦੂਹਰੀ ਸਮੱਸਿਆ ਹੈ। ਅਕਾਲੀ ਦਲ ਇੱਕ ਤਾਂ Punjab 'ਚ ਆਪਣੇ ਤੌਰ ਤੇ ਉਲਝਿਆ ਹੋਇਆ, ਦੂਜੇ ਪਾਸੇ Haryana ਦਾ ਵੀ ਅਕਾਲੀ ਦਲ ਦਾ ਵੱਡਾ ਹਿੱਸਾ ਹੈ, ਜਿਹੜਾ Punjab ਦੀ ਅਕਾਲੀ ਦਲ ਦੀ ਲੀਡਰਸ਼ਿਪ ਉਹਦਾ ਲਗਾਤਾਰ ਵਿਰੋਧ ਕਰ ਰਿਹਾ, ਚਾਹੇ Haryana ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਾਮਲਾ ਹੋਵੇ, ਚਾਹੇ Haryana ਦੀ ਅਕਾਲੀ ਲੀਡਰਸ਼ਿਪ ਦਾ ਮਾਮਲਾ ਹੋਵੇ।
ਜੀ
ਉਹ ਕਹਿੰਦੇ ਕਿ ਸਾਨੂੰ ਦਬਾ ਕੇ ਰੱਖਿਆ Punjab ਦੀ ਅਕਾਲੀ ਲੀਡਰਸ਼ਿਪ ਨੇ। ਸੋ ਇਸ ਕਰਕੇ Punjab ਦੇ ਅਕਾਲੀ ਆਗੂਆਂ ਲਈ ਤਾਂ ਕਾਫੀ ਔਖਾ ਕੰਮ ਹੈ।
ਜੀ
ਪਰ ਗੁਆਂਢ ਦੇ ਵਿੱਚ ਕਿਹਦੀ ਸਰਕਾਰ ਬਣਦੀ ਹੈ, Punjab ਕਾਂਗਰਸ ਦੀ ਇੱਛਾ ਹੈ ਕਿ ਗੁਆਂਢ ਦੇ ਵਿੱਚ ਵੀ ਕਾਂਗਰਸ ਦਾ ਝੰਡਾ ਬੁਲੰਦ ਹੋਣਾ ਚਾਹੀਦਾ।
ਜੀ
ਭਾਜਪਾ ਫਿਰ ਸੱਤਾ 'ਚ ਆਉਣ ਦੇ ਲਈ ਫਿਰ ਕਹਿੰਦੇ ਕਿ ਤੀਜੀ ਵਾਰ ਆਵਾਂਗੇ। ਆਪ ਵਾਲੇ ਕਹਿੰਦੇ ਕਿ ਅਸੀਂ ਵੀ ਹੁੰਮ ਹੁਮਾ ਕੇ ਅਸੀਂ ਤਾਂ ਪਹਿਲੀ ਵਾਰੀ ਆਉਂਦੇ ਹਾਂ, ਪਹਿਲੀ ਵਾਰੀ ਕਹਿੰਦੇ ਛਾ ਜਾਂਦੇ ਹਾਂ। ਦੇਖਦੇ ਆ ਕਿਸ ਦੇ ਦਾਅਵੇ ਕਿੰਨੇ ਸੱਚੇ ਹੁੰਦੇ ਆ, ਪਰ ਇਹ ਜ਼ਰੂਰ ਹੈ ਕਿ ਮਾਹੌਲ ਜ਼ਰੂਰ ਜਿਹੜਾ ਹੈਗਾ ਰੰਗੀਲਾ ਬਣ ਗਿਆ।
ਜੀ
ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ, ਆਗੂ, ਆਮ ਲੋਕ Haryana 'ਚ ਵੀਰਾਂ ਘੱਤ ਕੇ ਜਾਣ ਲੱਗੇ।
ਜੀ ਸਿੱਧੂ ਸਾਹਿਬ, ਜੇਕਰ ਗੱਲ ਕਰੀਏ ਮਮਤਾ ਬੈਨਰਜੀ ਉਹਨਾਂ ਦੀ, ਜਦੋਂ ਉਹਨਾਂ ਨੇ ਅਸਤੀਫੇ ਦੀ ਪੇਸ਼ਕਸ਼ ਕੀਤੀ ਤਾਂ ਉਸ ਤੋਂ ਬਾਅਦ ਹਾਲਾਤ ਕੁਝ ਸੁਧਰਨੇ ਸ਼ੁਰੂ ਹੋ ਗਏ, ਕਿਉਂਕਿ ਡਾਕਟਰਾਂ ਨੇ ਉਹਨਾਂ ਦੇ ਨਾਲ ਮੀਟਿੰਗਸ ਵਗੈਰਾ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਕੀਤਾ, ਤਾਂ ਮੰਗਾਂ ਨੇ ਜਿਹੜੀਆਂ ਉਹ ਵੀ ਮੰਨ ਲਈਆਂ ਗਈਆਂ ਕਾਫੀ ਹੱਦ ਤੱਕ ਮਮਤਾ ਬੈਨਰਜੀ ਉਹਨਾਂ ਦੇ ਵੱਲੋਂ। ਸੋ ਕੀ ਕਹਿਣਾ ਚਾਹੋਗੇ ਇਸ ਬਾਰੇ?
ਜੀ, ਮੇਰਾ ਖਿਆਲ ਹੈ ਕਿ ਮਮਤਾ ਬੈਨਰਜੀ ਨੇ ਬਿਲਕੁਲ ਸਹੀ ਫੈਸਲਾ ਲਿਆ। ਅਫਸੋਸ ਇਸ ਗੱਲ ਦਾ ਕਿ ਫੈਸਲਾ ਕਾਫੀ ਲੇਟ ਰਿਹਾ। ਕਈ ਵਾਰ ਸਾਡੇ ਜਿਹੜੇ ਪੋਲੀਟੀਕਲ ਆਗੂ ਹੈ, ਉਹ ਦੇਖਦੇ ਰਹਿੰਦੇ ਆ ਕਿ ਇੱਥੇ ਇੱਕ ਗੱਲ ਨਿਬੜ ਜੇ, ਇੱਥੇ ਇੱਕ ਨਿਬੜ ਜੇ, ਉਹਦਾ ਕੋਈ ਨਾਮ ਮੰਨਣਾ ਪਵੇ।
ਜੀ
ਜਾਣੀ ਪੋਲੀਟੀਕਲ ਲੀਡਰਸ਼ਿਪ, ਹਾਲਾਂਕਿ ਮਮਤਾ ਬੈਨਰਜੀ ਆਪਣੇ ਆਪ ਨੂੰ ਵਿਰੋਧੀ ਧਿਰ ਦੇ ਆਗੂ ਕਹਾਉਂਦੇ ਆ, ਪਰ ਫਿਰ ਵੀ ਇੱਕ ਵਤੀਰਾ ਰਵਾਇਤੀ ਆਗੂਆਂ ਵਰਗਾ ਹੀ ਰਿਹਾ ਉਹਨਾਂ ਦਾ। ਜਦੋਂ ਐਡਾ ਵੱਡਾ ਕਾਂਡ ਵਾਪਰਿਆ, ਮਹਿਲਾ ਡਾਕਟਰ ਦੇ ਨਾਲ ਜੋ ਅਣਹੋਣੀ ਹੋਈ, ਉਹਦੇ ਮੁਕਾਬਲੇ ਦੇਸ਼ ਪੱਧਰ ਤੇ ਰੋਹ ਉੱਠਿਆ।
ਜੀ
ਬੰਗਾਲ ਦੇ ਡਾਕਟਰਾਂ ਵੱਲੋਂ ਤਾਂ ਸੁਭਾਵਿਕ ਹੀ ਸੀ ਉਸ ਰੋਹ ਦੇ ਵਿੱਚ ਅੱਗੇ ਕੁੱਦਣਾ।
ਜੀ
ਉਹ ਜਿਹੜੀਆਂ ਮੰਗਾਂ ਰੱਖ ਰਹੇ ਸੀ, ਜੇ ਉਹਨਾਂ ਦੇ ਪਹਿਲੇ ਦਿਨ ਹੀ ਕਿਤੇ ਥੋੜ੍ਹੇ ਦਿਨਾਂ 'ਚ ਸੁਣਵਾਈ ਹੁੰਦੀ ਤਾਂ ਸ਼ਾਇਦ ਮਮਤਾ ਬੈਨਰਜੀ ਨੂੰ ਆਪਣੇ ਅਸਤੀਫੇ ਦੀ ਪੇਸ਼ਕਸ਼ ਨਾ ਕਰਨੀ ਪੈਂਦੀ।
ਹੂੰ
ਹੁਣ ਵੀ ਗੱਲਬਾਤ ਹੋਈ ਹੈ ਨਾ, ਜਿਸ ਗੱਲਬਾਤ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਘੱਟੋ ਘੱਟ ਪੰਜ ਘੰਟਿਆਂ ਤੋਂ ਉੱਪਰ ਮੰਥਨ ਹੋਇਆ, ਗੱਲਬਾਤ ਹੋਈ, ਡਾਕਟਰਾਂ ਨੇ ਆਪਣੀਆਂ ਖੁੱਲ੍ਹ ਕੇ ਗੱਲਾਂ ਕੀਤੀਆਂ, ਆਪਣੇ ਸੁਰੱਖਿਆ ਦੇ ਸਵਾਲ ਉਠਾਏ।
ਜੀ
ਹੁਣ ਵੱਡਾ ਸਵਾਲ ਇਹ ਵੀ ਸੀਗਾ ਕਿ ਕਲਕੱਤਾ ਦਾ ਜਿਹੜਾ ਪੁਲਿਸ ਕਮਿਸ਼ਨਰ ਹੈ, ਉਹਦੀ ਬਦਲੀ ਦੀ ਗੱਲ ਹੋ ਰਹੀ ਸੀ।
ਜੀ
ਪਹਿਲਾਂ ਕਿਹਾ ਜਾ ਰਿਹਾ ਸੀ ਉੱਥੇ ਧਾਰਮਿਕ ਤਿਉਹਾਰ ਆ ਰਹੇ ਜੀ, ਧਾਰਮਿਕ ਤਿਉਹਾਰਾਂ ਤੋਂ ਬਾਅਦ ਬਦਲਿਆ ਜਾਏਗਾ।
ਜੇ ਉਸ ਸੂਬੇ ਦੇ ਲੋਕ ਹੀ ਨਹੀਂ ਚਾਹੁੰਦੇ, ਜਿਹੜਾ ਧਾਰਮਿਕ ਤਿਉਹਾਰ ਆ ਉਹ ਵੀ ਤਾਂ ਸੂਬੇ ਦੇ ਲੋਕਾਂ ਨੇ ਮਨਾਉਣਾ ਹੈ।
ਜੀ,
ਮਮਤਾ ਬੈਨਰਜੀ ਪਤਾ ਨਹੀਂ ਕਿਉਂ ਅੜੇ ਰਹੇ। ਹੁਣ ਉਹ ਸਾਰਾ ਕੁਝ ਭੁੱਲ ਭੁਲਾ ਕੇ ਜਿਹੜਾ ਕਲਕੱਤਾ ਜਿਹੜਾ ਪੁਲਿਸ ਕਮਿਸ਼ਨਰ ਹੈਗਾ, ਉਹਦੀ ਬਦਲੀ ਦੀ ਵੀ ਗੱਲ ਆ ਗਈ ਹੈ।
ਹੂੰ
ਇਸੇ ਤਰੀਕੇ ਨਾਲ ਜਿਹੜਾ ਬੰਗਾਲ ਦੇ ਜਿਹੜੇ ਮੈਡੀਕਲ ਲਾਈਨ ਦੇ ਸੀਨੀਅਰ ਅਧਿਕਾਰੀ ਹੈ, ਉਹਨਾਂ ਨੂੰ ਅਹੁਦਿਆਂ ਤੋਂ ਪਾਸੇ ਕਰਨ ਦਾ ਮਾਮਲਾ ਵੀ ਆ ਗਿਆ।
ਜੀ
ਸੁਰੱਖਿਆ ਦੇ ਮਾਮਲੇ ਵੀ ਹੈ, ਦੂਜੀਆਂ ਸਰਵਿਸ ਦੇ ਮਾਮਲੇ ਵੀ ਹੈ। ਕਿਹਾ ਜਾਂਦਾ ਕਿ ਤਕਰੀਬਨ ਨੜਿੰਨਵੇਂ ਫੀਸਦੀ ਮੰਗਾਂ ਦੇ ਉੱਤੇ ਸਹਿਮਤੀ ਬਣਦੀ ਨਜ਼ਰ ਆ ਰਹੀ ਹੈ। ਔਰ ਦੂਜੇ ਪਾਸੇ ਇਹ ਵੀ ਗੱਲ ਹੈ ਕਿ ਸੁਪਰੀਮ ਕੋਰਟ ਵੱਲੋਂ ਇੱਕ ਬੜਾ ਅਹਿਮ ਫੈਸਲਾ ਲਿਆ ਗਿਆ ਸੀ, ਡਾਕਟਰਾਂ ਨੂੰ ਕਹੀ ਗਈ ਸੀ ਇਹ ਗੱਲ ਕਿ ਠੀਕ ਹੈ, ਤੁਹਾਡੀਆਂ ਮੰਗਾਂ ਵਾਜਬ ਹੈ, ਇਹਨਾਂ ਤੇ ਗੱਲਬਾਤ ਹੋਣੀ ਚਾਹੀਦੀ ਹੈ, ਮੰਨੀਆਂ ਜਾਣੀਆਂ ਚਾਹੀਦੀਆਂ, ਪਰ ਤੁਸੀਂ ਕੰਮ ਤੇ ਵਾਪਸ ਚਲੇ ਜਾਓ।
ਜੀ,
ਜੇ ਕੰਮ ਤੇ ਵਾਪਸ ਨਹੀਂ ਜਾਓਗੇ ਤਾਂ ਮਾਨਵਤਾ ਦਾ ਬਹੁਤ ਵੱਡਾ ਨੁਕਸਾਨ ਹੋਏਗਾ। ਆਪਾਂ ਜਾਣਦੇ ਹਾਂ ਕਿ ਅਕਸਰ ਹੀ ਲੋਕ, ਸਧਾਰਨ ਲੋਕ ਕਹਿੰਦੇ ਆ ਕਿ ਡਾਕਟਰ ਦਾ ਰੱਬ ਦੇ ਸਮਾਨ ਹੁੰਦਾ ਹੈ, ਜੇ ਰੱਬ ਹੀ ਹੜਤਾਲ ਤੇ ਚਲਿਆ ਜਾਏਗਾ ਤਾਂ ਦੁਨੀਆ ਨੂੰ ਬਚਾਏਗਾ ਕੌਣ?
ਜੀ
ਸੋ ਸੁਪਰੀਮ ਕੋਰਟ ਨੇ ਵੀ ਜਿਹੜਾ ਫੈਸਲਾ ਲਿਆ, ਉਹਦੇ ਤੇ ਵੀ ਅੱਜ ਸੁਪਰੀਮ ਕੋਰਟ 'ਚ ਸੁਣਵਾਈ ਹੈ, ਦੇਖੋ ਕੀ ਰੁਖ ਅਖਤਿਆਰ ਕੀਤਾ ਜਾਂਦਾ ਹੈ। ਪਰ ਇਸ ਮੁੱਦੇ ਦੇ ਉੱਤੇ ਮੈਨੂੰ ਲੱਗਦਾ ਜ਼ਮੀਨੀ ਹਕੀਕਤ ਨੂੰ ਸਮਝਿਆ, ਮਮਤਾ ਬੈਨਰਜੀ ਨੇ ਵੀ ਸਮਝਿਆ ਤੇ ਮਾਮਲਾ ਨਿਬੜਨ ਦੇ ਕਿਨਾਰੇ ਤੇ ਆ ਗਿਆ।
ਜੀ
ਚੰਗੀ ਗੱਲ ਹੈ, ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਪਰ ਸਿਹਤ ਸੇਵਾਵਾਂ ਨਾਲ ਜਿਹੜਾ ਜੁੜਿਆ ਅਮਲਾ ਹੈ, ਡਾਕਟਰ ਹੈ, ਦੂਜੇ ਅਮਲੇ ਹੈ, ਉਹਨਾਂ ਦੀ ਸੁਰੱਖਿਆ ਤੇ ਉਹਨਾਂ ਦੀਆਂ ਮੰਗਾਂ ਵੀ ਉਨੀਆਂ ਹੀ ਵਾਜਬ ਹੈ। ਅਕਸਰ ਪ੍ਰਭ ਕਈ ਵਾਰੀ ਕੀ ਹੁੰਦਾ, ਜਦੋਂ ਕੋਈ ਲਹਿਰ ਉੱਠਦੀ ਹੈ ਨਾ, ਬਹੁਤ ਕੁਝ ਕਿਹਾ ਜਾਂਦਾ, ਬਹੁਤ ਕੁਝ ਮੰਨਿਆ ਜਾਂਦਾ, ਸਾਲ ਛੇ ਮਹੀਨਿਆਂ ਬਾਅਦ ਫਿਰ ਉਹਨਾਂ ਸਾਰੀਆਂ ਗੱਲਾਂ ਤੇ ਮਿੱਟੀ ਪੈ ਜਾਂਦੀ ਹੈ। ਅਸੀਂ ਉਮੀਦ ਕਰਦੇ ਹਾਂ ਚਾਹੇ ਸੂਬਾ ਹੋਵੇ, ਚਾਹੇ ਦੇਸ਼ ਦੇ ਲੋਕ ਹੋਣ, ਦੇਸ਼ ਦੀਆਂ ਸਰਕਾਰਾਂ ਹੋਣ, ਜੋ ਕੁਝ ਵਾਪਰ ਰਿਹਾ ਤੇ ਸਭ ਕੁਝ ਜ਼ਰੂਰ ਸਿੱਖਣ ਦੀ ਲੋੜ ਹੈ।
ਜੀ ਜੀ ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ, ਤੁਸੀਂ ਸਾਡੇ ਨਾਲ ਜੁੜੇ ਤੇ ਜਿਹੜੀਆਂ ਕੀਮਤੀ ਗੱਲਾਂ ਬਾਤਾਂ ਨੇ ਉਹ ਸਾਂਝੀਆਂ ਕੀਤੀਆਂ।
ਮਿਹਰਬਾਨੀ।
ਜੀ, ਸੋ ਕੁਝ ਅਹਿਮ ਮੁੱਦਿਆਂ ਦੇ ਉੱਪਰ ਗੱਲਬਾਤ ਕੀਤੀ ਹੈ। ਤੁਹਾਨੂੰ ਜਾਂਦੇ ਜਾਂਦੇ ਇਹ ਵੀ ਦੱਸ ਦਈਏ ਕਿ ਏਸ਼ੀਅਨ ਚੈਂਪੀਅਨਸ਼ਿਪ ਟਰਾਫੀ ਦੇ ਵਿੱਚ ਭਾਰਤ ਹੈ ਜਿਹੜਾ ਉਹ ਫਾਈਨਲ ਦੇ ਵਿੱਚ ਪਹੁੰਚ ਗਿਆ, ਯਾਨੀ ਕਿ ਹਾਕੀ ਦਾ ਫਾਈਨਲ ਹੈ ਜਿਹੜਾ ਉਹ ਸਾਨੂੰ ਆਉਣ ਵਾਲੇ ਦਿਨਾਂ 'ਚ ਵੇਖਣ ਨੂੰ ਮਿਲੇਗਾ। ਸੋ ਇੱਕ ਵੱਡੀ ਉਮੀਦ ਹੈ ਜਿਹੜੀ ਭਾਰਤੀ ਟੀਮ ਤੋਂ ਕੀਤੀ ਜਾ ਰਹੀ ਹੈ, ਕਿਉਂਕਿ ਜਦੋਂ ਤੋਂ ਪੈਰਿਸ ਓਲੰਪਿਕ ਦੇ ਵਿੱਚ ਮੈਡਲ ਜਿੱਤਿਆ ਉਦੋਂ ਤੋਂ ਹੀ ਭਾਰਤੀ ਹਾਕੀ ਟੀਮ ਦੇ ਜਿਹੜੇ ਹੌਸਲੇ ਨੇ ਉਹ ਲਗਾਤਾਰ ਬੁਲੰਦ ਨੇ। ਕੱਲ ਮੁੜ ਇਸੇ ਤਰ੍ਹਾਂ ਕਿਸੇ ਹੋਰ ਵਿਸ਼ੇ ਦੇ ਉੱਪਰ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।